ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਅਤੇ ਸਟਰੀਟ ਕ੍ਰਾਈਮ ਨੂੰ ਲੈ ਕੇ ਚਲਾਇਆ ਸੰਪਰਕ ਪ੍ਰੋਗਰਾਮ, ਡੀਆਈਜੀ, ਐਸਐਸਪੀ ਅਤੇ ਡੀਸੀ ਨੇ ਕੀਤੀ ਸ਼ਿਰਕਤ। ਸੋਮਵਾਰ ਨੂੰ ਤਿੰਨ ਵਜੇ ਦੇ ਲਗਭਗ ਬਠਿੰਡਾ ਦੇ ਦਾਦੀ ਪੋਤੀ ਪਾਰਕ ਵਿਖੇ ਨਸ਼ਿਆਂ ਅਤੇ ਸਟਰੀਟ ਕ੍ਰਾਈਮ ਨੂੰ ਰੋਕਣ ਦੇ ਲਈ ਅੱਜ ਇੱਕ ਪਬਲਿਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ, ਬਠਿੰਡਾ ਦੇ ਡੀਆਈਜੀ ਅਤੇ ਬਠਿੰਡਾ ਦੇ ਡੀਸੀ ਵੱਲੋਂ ਇਹਦੇ ਵਿੱਚ ਆਪਣਾ ਸ਼ਿਰਕਤ ਕੀਤੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਆਪਣਾ ਪਬਲਿਕ ਇਕੱਠੀ ਹੋਈ ਅਤੇ ਉਹਨਾਂ ਵੱਲੋਂ ਸਵਾਲ ਜਵਾਬ ਕੀਤੇ ਗਏ।
ਕਿਸ ਤਰ੍ਹਾਂ ਦਾ ਰਿਸਪਾਂਸ ਜਿਹੜਾ ਲੋਕਾਂ ਨੂੰ ਮਿਲ ਰਿਹਾ ਔਰ ਕੀ ਜਿਹੜਾ ਖਾਸ ਜਿਹੜੇ ਮੁੱਦੇ ਰਹੇ ਨੇ?
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਪਬਲਿਕ ਨਾਲ ਜਿਹੜਾ ਸੰਪਰਕ ਮੁਹਿੰਮ ਜਿਹੜਾ ਚਲਾਇਆ ਗਿਆ ਹੈ, ਇਹਦਾ ਮੇਨ ਮਕਸਦ ਇਹ ਹੈ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਨਾ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਇਕੱਠੇ ਬੈਠ ਕੇ ਕਿਵੇਂ ਹੱਲ ਕਰਨਾ। ਕਈ ਲੋਕ ਅੱਗੇ ਅੱਗੇ ਆਪਣੀ ਮੁਸ਼ਕਲ ਦੱਸ ਨਹੀਂ ਸਕਦੇ, ਜਿਵੇਂ ਅੱਜ ਤੁਹਾਡੇ ਸਾਹਮਣੇ ਸਾਰਿਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਉਹਨਾਂ ਦੇ ਅਸੀਂ ਬੈਠ ਕੇ ਹੀ ਜਿਹੜਾ ਹੱਲ ਕਰੀਏ। ਤੇ ਇਸ ਮੁਹਿੰਮ ਦੇ ਤਹਿਤ ਅਸੀਂ ਪਿੰਡ-ਪਿੰਡ, ਸ਼ਹਿਰ ਦੇ ਇਕੱਲੇ-ਇਕੱਲੇ ਮੁਹੱਲੇ ਦੇ ਵਿੱਚ ਜਿਹੜੀਆਂ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਅਲੱਗ-ਅਲੱਗ ਮੁਹੱਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਿਹੜੀ ਇਹ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਸੰਬੰਧ ਵਿੱਚ ਅੱਜ ਮਾਨਯੋਗ ਸਾਡੇ ਡੀਸੀ ਸਾਹਿਬ ਵੀ ਨਾਲ ਆਏ ਨੇ, ਜਿਹੜੇ ਕਿ ਇਹਨਾਂ ਨਾਲ ਸੰਬੰਧਿਤ ਕੁਝ ਮੁਸ਼ਕਲਾਂ ਸਾਨੂੰ ਉਹ ਵੀ ਦੱਸੀਆਂ ਤੇ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਖਾਸ ਤੌਰ 'ਤੇ ਲੋਕਾਂ ਨਾਲ ਜਿਹੜੀ ਗੱਲ ਕੀਤੀ ਗਈ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਸਟਰੀਟ ਕ੍ਰਾਈਮ ਜਿਹੜਾ ਬਹੁਤ ਹੁੰਦਾ ਹੈ, ਕੇਸ ਰਜਿਸਟਰ ਨਹੀਂ ਹੁੰਦੇ, ਉਹ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਸਾਰੇ ਜਿਹੜੇ ਪਰਚੇ ਦਰਜ ਹੋਣਗੇ। ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਨਾਲ ਸਮਝਣ। ਜਿੱਥੇ ਪਬਲਿਕ ਦੇ ਅਧਿਕਾਰ ਨੇ, ਉੱਥੇ ਪਬਲਿਕ ਦੀਆਂ ਡਿਊਟੀਆਂ ਨੇ, ਉਹ ਚਾਹੇ ਟ੍ਰੈਫਿਕ ਮੈਟਰ 'ਤੇ ਨੇ, ਚਾਹੇ ਸਮਾਜ ਦੇ ਵਿੱਚ ਚੰਗੇ ਕੰਮ ਕਰਨ ਲਈ ਨੇ, ਸਾਡੀ ਸੁਸਾਇਟੀ ਜੋ ਵਧੀਆ ਸੁਧਾਰ ਕਰਨ ਲਈ ਨੇ, ਆਪਣੇ ਕੰਮ ਕਾਰ ਨੂੰ, ਸੁਸਾਇਟੀ ਨੂੰ ਬਿਹਤਰ ਬਣਾਉਣ ਲਈ ਪ੍ਰਸ਼ਾਸਨ ਦਾ ਜਿਹੜੇ ਲੋਕ ਸਹਿਯੋਗ ਦੇਣ। ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਪਬਲਿਕ ਦੀ ਮੁਸ਼ਕਲ ਹੈ, ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਇਸ ਇਲਾਕੇ 'ਚ ਪੁਲਿਸ ਪੈਟਰੋਲਿੰਗ ਵੀ ਵਧਾਵਾਂਗੇ। ਇਸ ਪਾਰਕ ਦੇ ਵਿੱਚ ਜਿਹੜੇ ਉਹਨਾਂ ਨੇ ਮੁਸ਼ਕਲਾਂ ਦੱਸੀਆਂ ਨੇ, ਉਹਨਾਂ ਨੂੰ ਵੀ ਹੱਲ ਕਰਾਂਗੇ। ਬਾਕੀ ਜਿਹੜਾ ਸਿਵਲ ਦੇ ਵਿੱਚ ਹੈਗਾ ਹੈ, ਉਹਦੇ ਬਾਰੇ ਮੈਂ ਡੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀਆਂ ਇਹਨਾਂ ਨੇ ਮੁਸ਼ਕਲਾਂ ਦੱਸੀਆਂ, ਉਹ ਡੀ ਸਾਹਿਬ ਤੁਹਾਡੇ ਨਾਲ ਬਿਆਨ ਕਰਨ।
ਪੁਲਿਸ ਸਾਹਿਬ, ਪੁਲਿਸ ਦੀ ਸਿਕਿਉਰਿਟੀ ਨੂੰ ਲੈ ਕੇ ਕੀ ਇਹ, ਅ, ਅੱਗੇ ਨਿਊ ਭਰਤੀਆਂ ਨੇ ਕਿਤੇ ਤਾਂ ਹੋਣੀ ਚਾਹੀਦੀਆਂ ਨੇ, ਜੋ ਕਿ ਜਿਸ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਆਪਾਂ ਵੇਖਣ ਨੂੰ ਮਿਲ ਰਿਹਾ ਸਰ?
ਦੇਖੋ ਜੀ, ਤੁਸੀਂ ਡੇਲੀ ਅਖਬਾਰਾਂ 'ਚ ਵੀ ਪੜ੍ਹਦੇ ਹੋ, ਪੰਜਾਬ ਸਰਕਾਰ ਨੇ ਐਡਵਰਟਾਈਜ਼ ਵੀ ਕੀਤਾ ਹੋਇਆ। ਪਰਸੋਂ ਹੀ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਚੰਡੀਗੜ੍ਹ ਜਿਹੜੇ ਅਪੁਆਇੰਟਮੈਂਟ ਲੈਟਰ ਦਿੱਤੇ ਆ ਸਾਡੇ ਨਵੇਂ ਭਰਤੀ ਹੋਏ ਮੁਲਾਜ਼ਮਾਂ ਨੂੰ। ਇਸ ਤਰ੍ਹਾਂ ਟਾਈਮ ਟੂ ਟਾਈਮ ਜਿਹੜੀ ਇਹ ਰਿਕਰੂਟਮੈਂਟ ਹੁੰਦੀ ਰਹਿੰਦੀ ਹੈ, ਬੰਦੇ ਰਿਟਾਇਰ ਵੀ ਹੁੰਦੇ ਰਹਿੰਦੇ ਨੇ। ਸੋ ਹੋਰ ਨਵੀਂ ਜਿਹੜੀ ਰਿਕਰੂਟਮੈਂਟ ਸਾਡੀ ਹੋ ਰਹੀ ਹੈ ਬਹੁਤ ਹੀ ਜਲਦੀ, ਤੇ ਜਿਹੜੀ ਵੀ ਸਾਡੀ ਕਮੀ ਪੇਸ਼ੀ ਹੈਗੀ ਉਹ ਦੂਰ ਹੋਏਗੀ।
ਸਟਰੀਟ ਕ੍ਰਾਈਮ ਨੂੰ ਲੈ ਕੇ ਸੀਸੀਟੀਵੀ ਤੇ ਹੋਰ ਇਸ ਤਰੀਕੇ ਦੀ ਨਵੀਂ ਕੋਈ ਤਜਵੀਜ਼ ਤੁਹਾਡੇ ਵੱਲੋਂ?
ਸਾਡੇ ਕੋਲ ਇਹਦੇ ਬਾਰੇ ਬਹੁਤ ਤਜਵੀਜ਼ ਹੈ ਜੀ। ਸਾਡੇ ਅਲੱਗ-ਅਲੱਗ ਥਾਵਾਂ ਤੇ ਜਿਹੜੇ ਕੈਮਰੇ ਲੱਗੇ ਨੇ, ਡੀਸੀ ਸਾਹਿਬ ਨੇ ਤੇ ਐਸਐਸਪੀ ਸਾਹਿਬ ਨੇ ਆਪਸ 'ਚ ਮੀਟਿੰਗ ਕਰਕੇ ਇਹਨਾਂ ਵੱਲੋਂ ਇੱਕ ਕਰੋੜ ਰੁਪਈਆ ਵੀ ਦਿੱਤਾ ਗਿਆ ਹੈ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿੱਥੇ ਕੈਮਰੇ ਲਾਉਣੇ ਨੇ, ਏਰੀਆ ਆਇਡੈਂਟੀਫਾਈ ਕੀਤੇ ਗਏ ਨੇ ਕਿ ਕਿੱਥੇ ਕਿਹੜੇ ਏਰੀਏ 'ਚ ਕ੍ਰਾਈਮ ਹੁੰਦਾ ਹੈ। ਉਹ ਜਿੱਥੇ ਕੈਮਰੇ ਲੱਗੇ ਨੇ ਉਹਨਾਂ ਨੂੰ ਵੀ ਅਸੀਂ ਚੈੱਕ ਕਰ ਰਹੇ ਹਾਂ ਚਾਲੂ ਹਾਲਤ 'ਚ ਨੇ ਕਿ ਨਹੀਂ। ਜਿਹੜੇ ਨਹੀਂ ਉਹਨਾਂ ਨੂੰ ਚਾਲੂ ਕਰਾਵਾਂਗੇ। ਜਿੱਥੇ ਨਵਿਆਂ ਦੀ ਜ਼ਰੂਰਤ ਹੈ ਉੱਥੇ ਐਸਐਸਪੀ ਸਾਹਿਬ ਨੇ ਆਪਣਾ ਏਰੀਆ ਆਇਡੈਂਟੀਫਾਈ ਕੀਤਾ ਔਰ ਡੀਸੀ ਸਾਹਿਬ ਨੇ ਕਰੋੜ ਰੁਪਈਆ ਦੇਣ ਦਾ ਜਿਹੜਾ ਬੜੀ ਜਲਦੀ ਸਾਨੂੰ ਦਵਾ ਰਹੇ ਨੇ, ਉਹ ਅਸੀਂ ਉਹਨਾਂ ਨੂੰ ਹੋਰ ਕੈਮਰੇ ਲੈ ਕੇ ਲਾਵਾਂਗੇ ਉੱਥੇ।
ਜਿਸ ਤਰੀਕੇ ਨਾਲ ਕੁਝ ਸੈਂਸਿਟਿਵ ਇਲਾਕੇ ਨੇ, ਜਿੱਦਾਂ ਜੇ ਬੀੜ ਤਲਾਅ ਅ, ਪਿੰਡ ਦੇ ਵਿੱਚ ਕਾਫੀ ਜ਼ਿਆਦਾ ਡਰੱਗ ਹੈ ਔਰ ਇਸ ਤਰੀਕੇ ਦੀ ਪਰੇਸ਼ਾਨੀਆਂ ਨੇ, ਉੱਥੋਂ ਤੱਕ ਵੀ ਪਹੁੰਚ ਕੀਤੀ ਹੈ?
ਦੇਖੋ ਜੀ, ਮੈਂ ਉਹ ਗੱਲ ਕਹੀ ਹੈ ਵੀ ਅਸੀਂ ਕੋਈ ਮੁਹੱਲਾ ਕੋਈ ਪਿੰਡ ਛੱਡਿਆ ਹੀ ਨਹੀਂ ਜਿੱਥੇ ਕਿ ਸਾਡੀ ਪਹੁੰਚ ਨਾ ਹੋਈ ਹੋਵੇ। ਅਸੀਂ ਹਰੇਕ ਪਿੰਡ ਦੇ ਵਿੱਚ ਜਿਹੜੀਆਂ ਬੀਡੀਸੀ ਕਮੇਟੀਆਂ ਬਣਾਈਆਂ ਨੇ ਉਹ ਵੀ ਪਹਿਲਾਂ ਲੋਕਾਂ ਨੂੰ ਗਾਈਡ ਕਰ ਰਹੀਆਂ ਨੇ। ਹੁਣ ਸਾਡੇ ਸੀਨੀਅਰ ਅਫਸਰ ਜਾ ਕੇ ਹੀ ਸਾਰਿਆਂ ਨੂੰ ਗਾਈਡ ਕਰ ਰਹੇ ਨੇ ਤਾਂ ਕਿ ਜਿਹੜਾ ਆਪਾਂ ਨਸ਼ੇ ਦੇ ਉੱਤੇ ਕੰਟਰੋਲ ਕਰ ਸਕੀਏ।
ਜਿਸ ਤਰ੍ਹਾਂ ਲੋਕਾਂ ਨੇ ਮੁਸ਼ਕਲਾਂ ਆਪਦੀਆਂ ਦੱਸੀਆਂ, ਖਾਸ ਕਰਕੇ ਅ, ਜਿਹੜਾ ਅ, ਜਿਹੜੀਆਂ ਰੇਹੜੀਆਂ ਨੂੰ ਲੈ ਕੇ ਵੀ ਸਾਨੂੰ ਜਿਹੜਾ ਸ਼ਾਮ ਨੂੰ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਜੀ, ਤਾਂ ਜਿਸ ਤਰ੍ਹਾਂ ਇਨਲੀਗਲ ਜਿਹੜੀਆਂ ਐਨਕਰੋਚਮੈਂਟਸ ਵਧ ਰਹੀਆਂ ਨੇ, ਇਹਦੇ ਨਾਲ ਸ਼ਹਿਰ ਤੇ ਮਾੜਾ ਅਸਰ ਨਹੀਂ ਪੈ ਰਿਹਾ?
ਬਿਲਕੁਲ ਅ, ਮਾੜਾ ਅਸਰ ਪੈਂਦਾ ਹੈ, ਪਰ ਇਹਦੇ ਵਿੱਚ ਦੋ ਬਿਲਕੁਲ ਡਿਫਰੈਂਟ ਐਸਪੈਕਟਸ ਨੇ। ਇੱਕ ਹੈਗਾ ਲਾਈਵਲੀਹੁੱਡ ਦਾ, ਕਿਉਂਕਿ ਕਈ ਸਾਰੇ ਲੋਕ ਜਿਹੜੇ ਇਹਦੇ ਵਿੱਚ ਅ, ਰੇਹੜੀਆਂ ਦਾ ਕੰਮ ਕਰ ਰਹੇ ਹੈ, ਅੱਜ ਦੇ ਨਹੀਂ ਹੈਗੇ, ਇਹ ਬਹੁਤ ਪੁਰਾਣੇ ਹੈ ਤੇ ਰੋਜ਼ਗਾਰ ਵੀ ਇਹਦੇ ਨਾਲ ਜੁੜਿਆ ਹੈ। ਤੇ ਆਪਾਂ ਪਹਿਲਾਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੁਰਾਣੇ ਇਸ ਤਰੀਕੇ ਦੇ ਰੇੜੇ ਰੇਹੜੀਆਂ ਨੇ, ਉਹਨਾਂ ਨੂੰ ਇੱਕ ਵਾਰ ਪ੍ਰੋਪਰ ਸਰਵੇ ਕਰਵਾ ਲਿਆ ਜਾਏ ਤੇ ਸਰਵੇ ਤੋਂ ਬਾਅਦ ਉਹਨਾਂ ਦੀ ਇੱਕ ਨੰਬਰਿੰਗ ਹੋ ਜਾਵੇ ਤੇ ਸਾਨੂੰ ਪਤਾ ਲੱਗ ਜਾਵੇ ਕਿੰਨੇ ਹੈ। ਫਿਰ ਇੱਕ ਸਟਰੀਟ ਵੈਂਡਰ ਪਾਲਿਸੀ ਹੈਗੀ ਹੈ ਭਾਰਤ ਸਰਕਾਰ ਦੀ, ਉਹਦੇ ਅਧੀਨ ਆਪਾਂ ਲੋਕੇਸ਼ਨਸ ਆਈਡੈਂਟੀਫਾਈ ਕਰਾਵਾਂਗੇ ਕਿ ਕਿੱਥੇ ਕਿੱਥੇ ਆਪਾਂ ਨੂੰ ਅ, ਇਹ ਸਟਰੀਟ ਵੈਂਡਰਸ ਨੂੰ ਸ਼ਿਫਟ ਕਰਨਾ ਚਾਹੀਦਾ, ਤਾਂ ਜੋ ਉਹਨਾਂ ਦੇ ਰੋਜ਼ਗਾਰ ਤੇ ਵੀ ਅਸਰ ਨਾ ਪਵੇ ਤੇ ਨਾਲ ਹੀ ਸ਼ਹਿਰ ਵਿੱਚ ਜਿਹੜਾ ਕੰਜੈਸ਼ਨ ਹੋ ਰੱਖਿਆ ਹੈ ਅ, ਰੇਹੜੀਆਂ ਕਰਕੇ, ਉਹ ਵੀ ਡੀਕੰਜੈਸਟ ਹੋ ਜਾਵੇ। ਤੇ ਇਹਦੇ ਵਾਸਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਦੇਣਾ ਅ, ਤੇ ਆਪਾਂ ਜਲਦੀ ਇਹਦਾ ਜਿਹੜਾ ਸਰਵੇ ਹੈ ਉਹ ਸ਼ੁਰੂ ਕਰਾਵਾਂਗੇ।
ਡੀਸੀ ਸਾਹਿਬ, ਅ, ਅ, ਜਿਵੇਂ ਆਟੋ ਰਿਕਸ਼ਾ ਨੇ ਤੇ ਈ ਰਿਕਸ਼ਾ ਨੇ, ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ, ਪਰ ਲੇਕਿਨ ਕੁਆਂਟੀਟੀ ਕਿੰਨੀ ਹੈ ਇਹ ਨਹੀਂ ਪਤਾ ਗਾ ਹਾਲੇ ਤੱਕ।
ਮੈਂ ਮੈਂ ਪਹਿਲਾਂ ਵੀ ਕਿਹਾ ਕਿ ਅ, ਮੈਂ ਜਿਹੜਾ ਆਪਾਂ ਪਿਛਲੇ ਸਾਲ, ਦੋ ਸਾਲ ਪਹਿਲਾਂ ਆਪਾਂ ਕੋਸ਼ਿਸ਼ ਵੀ ਕੀਤੀ ਸੀ, ਆਪਾਂ ਇਨਫੈਕਟ ਇੱਕ Q R code based system ਵੀ ਬਣਾਇਆ ਸੀਗਾ।
ਕ੍ਰਾਈਮ ਦੇ ਵਿੱਚ
ਕਈ ਸਾਰੇ ਹਜ਼ਾਰ ਦੋ ਹਜ਼ਾਰ ਆਟੋ ਰਿਕਸ਼ਾ ਜਿਹੜੇ ਹੈਗੇ ਆ, ਆਪਾਂ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਾਈ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਿਤੇ ਅ, ਅ, ਅਧੂਰਾ ਰਹਿ ਗਿਆ। ਹੁਣ ਉਹਨੂੰ ਆਪਾਂ ਦੁਬਾਰਾ ਚਾਲੂ ਕਰਾ ਕੇ ਇੱਕ ਵਾਰੀ ਸਾਰੇ ਆਈਡੈਂਟੀਫਾਈ ਕਰ ਲਈਏ ਕਿ ਕਿੰਨੇ ਪੁਰਾਣੇ ਹੈ, ਉਹਦੇ ਵਿੱਚੋਂ ਕਿੰਨੇ ਹੈ ਜਿਨ੍ਹਾਂ ਦੀ ਬੇਸਿਕਲੀ ਕੰਡਮ ਹੋਣ ਵਾਲੇ ਨੇ। ਇੱਕ ਈ ਰਿਕਸ਼ਾ ਦੇ ਵਾਸਤੇ ਇੱਕ ਜਿਹੜੇ ਕੁਝ ਸਬਸਿਡੀ ਦੀ ਸਕੀਮਸ ਵੀ ਨੇ ਤੇ ਉਹਦੇ ਨਾਲ ਇਹਨਾਂ ਦਾ ਟਾਈ ਅਪ ਕਰਾ ਕੇ ਜੇ ਕਾਰਪੋਰੇਸ਼ਨ ਨੂੰ ਵੀ ਕੋਈ ਥੋੜਾ ਜਿਹਾ ਇਹਨਾਂ ਨੂੰ ਇਨਸੈਂਟਿਵ ਦੇਣਾ ਪਏ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਪਰ ਆਟੋ ਦੇ ਤਾਂ ਕਿ ਉਹ ਸ਼ਿਫਟ ਹੋ ਜਾਵੇ। ਪੁਰਾਣੇ ਵਾਲੇ ਆਟੋਜ਼ ਨੂੰ ਆਪਾਂ ਅ, ਜਿਹੜਾ ਹੈਗਾ ਖਤਮ ਕਰਕੇ ਅ, ਉਸ ਦੀ ਥਾਂ ਤੇ ਜਿਹੜਾ ਹੈਗਾ ਈ ਰਿਕਸ਼ਾ ਵੱਲ ਹੀ ਚਲੇ ਜਾਈਏ, ਕਿਉਂਕਿ ਪ੍ਰਦੂਸ਼ਣ ਵੀ ਵੱਧਦਾ ਹੈ ਜਿਹੜਾ ਪੁਰਾਣੇ ਪੰਦਰਾਂ ਸਾਲ ਵੀਹ ਸਾਲ ਪੁਰਾਣੇ ਆਟੋ ਜਿਹੜੇ ਹੈਗੇ ਜ਼ਿਲ੍ਹੇ ਵਿੱਚ ਚੱਲ ਰਹੇ ਨੇ। ਤੇ ਇੱਕ ਵਾਰੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਤੇ ਇੱਕ ਵਾਰ ਠੱਲ ਪੈ ਜਾਏ ਕਿ ਜਿਹੜੇ ਹੁਣ ਵੀ ਕਈ ਸਾਰੇ ਆਟੋ ਜਿਹੜੇ ਕੰਡਮ ਹੋ ਜਾਂਦੇ ਆ, ਉਹ ਬਠਿੰਡਾ ਪਹੁੰਚ ਜਾਂਦੇ ਆ। ਉਹ ਪਹਿਲਾਂ ਆਪਾਂ ਨੰਬਰ ਤੱਕ ਕਟਾ ਘੱਟੋ ਘੱਟ ਆਪਣੇ ਪਾਸ ਹੋਏ ਕਿ ਇਹ ਵਾਲਾ ਆਟੋ ਜਿਹੜਾ ਹੈਗਾ ਇਹ ਪੁਰਾਣਾ ਵਾਲਾ ਆਟੋ ਹੈ ਤੇ ਇਹ- ਇਹ ਇਸ ਤੋਂ ਬਾਅਦ ਵਾਲਾ ਕੋਈ ਨਵਾਂ ਐਡ ਨਹੀਂ ਹੋਏਗਾ। ਤੇ ਉਹਦੇ ਵਾਸਤੇ ਵੀ ਆਪਾਂ ਜਲਦੀ ਜਿਹੜਾ ਹੈਗਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਨਾਲ ਮੈਂ ਮੈਟਰ ਟੇਕ ਅਪ ਕਰਕੇ ਇਹਨੂੰ ਵੀ ਆਪਾਂ ਮਹੀਨੇ ਇੱਕ ਵਿੱਚ ਜਿਹੜਾ ਹੈਗਾ ਇਹਦੀ ਕਾਰਵਾਈ ਸ਼ੁਰੂ ਕਰਾ ਦਾਂਗੇ।
ਸਰ ਸਰ ਉਹਨਾਂ ਨੇ
ਸਰ, ਰੇਹੜੀਆਂ ਦੀ ਸਮੱਸਿਆ ਘੱਟ ਹੈ।
ਇੱਕ ਹਾਈਵੇ ਹਾਈਵੇ ਤੇ ਨਾ ਰੇਲਿੰਗ ਲੱਗੀ ਹੋਈ ਹੈ, ਕਨਈਆ ਚੌਕ ਤੋਂ ਲੈ ਕੇ ਰਾਮਪੁਰਾ ਫੁੱਲ ਤੱਕ ਕਾਫੀ ਰੇਲਿੰਗ ਆ ਜਿਹੜੀ ਕਿ ਨਸ਼ੇੜੀਆਂ ਵੱਲੋਂ ਪੱਟੀ ਗਈਆਂ।
ਰੇਹੜੀਆਂ ਨਾਲ ਜਿਹੜੇ ਬੈਂਚ ਲਾ ਲੈਂਦੇ ਜੀ, ਅੱਡੇ ਬਣਾ ਲੈਂਦੇ ਹੈ, ਉਹ ਜ਼ਿਆਦਾ ਸਮੱਸਿਆ ਖੜ੍ਹੀ ਕਰਦੇ ਹੈ।
ਇਹ ਜਿਹੜਾ ਸੀਗਾ,
ਚੋਰਾਂ ਵੱਲੋਂ।
ਬੈਂਚ ਲਾਉਣ ਵਾਸਤੇ ਉਹ ਬਣਾ ਲੈਂਦੇ ਆ, ਦੁਕਾਨ ਤੋਂ ਵੀ ਵੱਧ ਜਗ੍ਹਾ ਰੋਕ ਲੈਂਦੇ।
ਇਹਦਾ ਨਵਾਂ ਟੈਂਡਰ ਹੋ ਗਿਆ ਹੈ ਤੇ ਮੇਨਟੇਨੈਂਸ ਦੇ ਵਾਸਤੇ, ਤੇ ਉਹਨਾਂ ਨੂੰ ਵਰਕ ਅਲਾਟਮੈਂਟ ਵੀ ਹੋ ਗਿਆ ਹੈ। ਹੁਣ ਜਲਦੀ ਜਲਦੀ ਉਹ ਸਾਰਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ।
ਪਾਰਕਾਂ ਵਿੱਚ ਝੂਲੇ ਵੀ ਇਸ ਤਰ੍ਹਾਂ।
ਜਿੱਥੇ ਤੱਕ ਇਹ ਪਾਰਕਾਂ ਵਿੱਚ ਝੂਲੇ, ਚੋਰੀ ਵਗੈਰਾ, ਜਿਵੇਂ ਮੈਂ ਹੁਣੇ ਹੀ ਕਿਹਾ ਕਿ ਆਪਾਂ ਸੀਸੀਟੀਵੀ ਕੈਮਰਾ ਦੇ ਨਾਲ ਜਿਹੜਾ ਹੈਗਾ ਇਹ ਸਾਰੇ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਇਸ ਤਰੀਕੇ ਦੇ ਕ੍ਰਾਈਮ 'ਤੇ ਜਿਹੜਾ ਹੈਗਾ ਉਹ ਕਾਬੂ ਪਾਇਆ ਜਾ ਸਕੇ।
ਸਰ, ਇਹਦੇ ਵਿੱਚ ਇੱਕ ਵੱਡੀ ਕਾ- ਉਹ ਹੈ ਕਿ ਜਿਹੜੇ ਆਟੋ ਤੇ, ਅ, ਨੇ ਈ ਰਿਕਸ਼ਾ ਚਲਾ ਰਹੇ ਨੇ, ਇਹ ਰੈਂਟ ਤੇ ਲੈ ਕੇ ਆ ਰਹੇ ਨੇ ਔਰ ਇੱਕੋ ਹੀ ਬੰਦਾ ਪੰਜਾਹ ਪੰਜਾਹ ਆਟੋ ਰਿਕਸ਼ਾ ਨੇ ਇੱਕੋ ਹੀ ਪਰਸਨ ਕੋਲ।
ਦੇਖੀਏ, ਆਪਾਂ ਪਹਿਲਾਂ ਨੰਬਰ ਤਾਂ ਆਈਡੈਂਟੀਫਾਈ ਕਰ ਲਈਏ, ਉਸ ਤੋਂ ਬਾਅਦ ਕਾਰਪੋਰੇਸ਼ਨ ਨੂੰ ਜੇ ਲੱਗਦਾ ਕਿ ਆਪਣੀ ਐਂਟਰੀ ਜਿਹੜਾ ਆਪਣਾ ਏਰੀਆ ਹੈ ਉਹਦੇ ਹਿਸਾਬ ਨਾਲ ਨੰਬਰ ਆਫ ਆਟੋਜ਼ ਹੁਣ ਵੱਧ ਗਿਆ ਹੈ, ਤਾਂ ਉਹ ਕਾਰਪੋਰੇਸ਼ਨ ਦੇ ਕੋਲ ਅਧਿਕਾਰ ਵੀ ਹੈਗਾ ਕਿ ਉਹ ਉਸ ਤੋਂ ਅੱਗੇ ਰੋਕ ਵੀ ਸਕਦੇ ਆ। ਇੱਕ ਵਾਰੀ ਸਾਡੇ ਕੋਲ ਨੰਬਰਸ ਆ ਜਾਣ, ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਇਹਦਾ ਫੈਸਲਾ ਕਰਾਵਾਂਗੇ।
ਡੀ ਸਾਹਿਬ, ਤੁਸੀਂ ਅ, ਕਰੋੜ ਰੁਪਈਆ ਦਿੱਤਾ ਜਿਹੜਾ ਕਹਿੰਦੇ ਕਿ ਵੀ ਅ, ਕੈਮਰਿਆਂ ਵਾਸਤੇ, ਸੀਸੀਟੀਵੀ ਕੈਮਰਿਆਂ ਵਾਸਤੇ, ਅ, ਉਹ ਕਿੰਨੇ ਕੁ ਕੈਮਰੇ ਜਿਹੜੇ ਲੱਗਣਗੇ ਔਰ ਉਹਦਾ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਏਗਾ?
ਦੇਖੀਏ ਦੇਖੀਏ ਆਪਾਂ ਕੋਸ਼ਿਸ਼ ਪਹਿਲਾਂ ਜਿਹੜੇ ਇਸ ਤਰੀਕੇ ਦੇ ਇੰਸੀਡੈਂਟਸ ਹੋਏ ਸੀਗੇ, ਤਾਂ ਉਹਦੇ ਵਿੱਚ ਕੁਝ ਆਪਣੇ ਸ਼ਹਿਰ ਵਿੱਚ ਡਾਰਕ ਸਪੌਟਸ ਹੈਗੇ ਆ ਜਿੱਥੇ ਕੈਮਰੇ ਨਹੀਂ ਹੈ, ਤੇ ਆਮ ਤੌਰ 'ਤੇ ਉਹਨਾਂ ਸਪੌਟਸ 'ਤੇ ਜਿਹੜੇ ਹੈਗੇ ਇਸ ਤਰੀਕੇ ਦਾ ਕ੍ਰਾਈਮ ਹੁੰਦਾ ਹੈ। ਤਾਂ ਉਹ ਐਸਐਸਪੀ ਮੈਡਮ ਨੇ ਜਿਹੜਾ ਹੈਗਾ ਉਹਨਾਂ ਦੇ ਨਾਲ ਇੱਕ ਵਾਰ ਮੀਟਿੰਗ ਕਰਕੇ ਆਪਾਂ ਸਾਰਾ ਰਿਵਿਊ ਕੀਤਾ ਸੀ, ਤੇ ਸਵਾ ਸੌ ਇੱਕ ਸੌ ਤੀਹ ਕੈਮਰਾ ਜਿਹੜਾ ਹੈਗਾ ਉਹਨਾਂ ਨੇ ਲੋਕੇਸ਼ਨਸ ਆਈਡੈਂਟੀਫਾਈ ਕੀਤੀ ਸੀ ਕਿ ਇਹਨਾਂ ਲੋਕੇਸ਼ਨਸ 'ਤੇ ਸਾਨੂੰ ਕੈਮਰਾ ਕੈਮਰਿਆਂ ਦੀ ਲੋੜ ਹੈਗੀ ਆ, ਤੇ ਉਹਦੇ ਵਾਸਤੇ ਆਪਾਂ ਸਪੈਸ਼ਲਾਈਜ਼ਡ ਜਿਹੜਾ ਹੈਗਾ ਹਾਈ ਕੁਆਲਿਟੀ ਕੈਮਰਾਜ਼ ਉਹ ਪ੍ਰੋਕਿਉਰ ਕਰਕੇ ਉਹਨਾਂ ਥਾਵਾਂ 'ਤੇ ਲਾਵਾਂਗੇ। ਪਰ ਨਾਲ ਹੀ ਜਿਵੇਂ ਮੈਂ ਕਿਹਾ ਕਿ ਆਪਾਂ ਜਿਹੜੇ ਇੰਡਸਟਰੀ ਹੈ, ਜਿਹੜੇ ਆਪਣੇ ਟ੍ਰੇਡਰਸ ਹੈਗੇ, ਇਹਨਾਂ ਦੇ ਨਾਲ ਵੀ ਜਿਹੜਾ ਹੈਗਾ ਮੀਟਿੰਗ ਕਰ ਰਹੇ ਹਾਂ, ਤਾਂ ਜੋ ਇਹਨਾਂ ਨੇ ਮੋਸਟਲੀ ਹਰੇਕ ਦੁਕਾਨਦਾਰ ਨੇ ਬਾਹਰ ਆਪਣਾ ਇੱਕ ਕੈਮਰਾ ਲਾਇਆ ਹੋਇਆ ਹੈ, ਤੇ ਉਹਨਾਂ ਨੂੰ ਵੀ ਆਪਾਂ ਇਹ ਕਹਿ ਰਹੇ ਹਾਂ ਕਿ ਜੇ ਤੁਸੀਂ ਆਪਣੇ ਕੈਮਰਾ ਨੂੰ ਆਈਪੀ ਵਿੱਚ ਕਨਵਰਟ ਕਰ ਲਓ, ਚਾਰ ਤਿੰਨ ਚਾਰ ਹਜ਼ਾਰ ਰੁਪਏ ਦਾ ਖਰਚਾ ਹੁੰਦਾ, ਮੋਸਟਲੀ ਕਈ ਕਈਆਂ ਦੇ ਕੋਲ ਤਾਂ ਹੋਏਗਾ ਵੀ ਆਈਪੀ ਵਾਲਾ ਹੀ, ਕਿਸੇ ਇੱਕ ਦੇ ਕੋਲ ਨਹੀਂ ਹੋਏਗਾ ਤਾਂ ਉਹ ਵਾਲਾ ਵੀ ਆਈਪੀ ਵਾਲਾ ਕੈਮਰਾ ਲਾ ਲੈਣ, ਤਾਂ ਆਪਾਂ ਇੱਕ ਸੈਂਟਰਲਾਈਜ਼ਡ ਕੰਟਰੋਲ ਰੂਮ ਬਣਾਵਾਂਗੇ ਜਿੱਥੇ ਸਾਰੇ ਜਿਹੜਾ ਹੈਗਾ ਰੀਅਲ ਟਾਈਮ ਮੋਨੀਟਰਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ ਕਾਫੀ ਕਾਬੂ ਹੋ ਜਾਊਗਾ।
ਕੋਈ ਨਿਊ।
ਇੱਕ ਸਰ
ਏਜੰਡਾ ਹੈ ਉਹ ਸਪੈਸੀਫਿਕਲੀ ਸਿਰਫ ਸਿਕਿਉਰਿਟੀ ਦੇ ਇਸ਼ੂਜ਼ ਦੇ ਸੰਬੰਧ ਵਿੱਚ ਹੀ ਹੈ, ਤਾਂ ਇਹਦੇ ਵਿੱਚ ਇਹੀ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕਰਨ ਦਾ ਜਿਹੜਾ ਹੈਗਾ ਆਪਣਾ ਮੇਨ ਮੁੱਖ ਮਕਸਦ ਹੈ।
ਸਰ ਕੈਮਰੇ ਜਿਹੜੇ ਪਹਿਲਾਂ ਲਾਏ ਵੀ ਸੀ ਪਿਛਲੇ ਸਮੇਂ ਵਿੱਚ, ਬਾਅਦ ਚ ਉਹਨਾਂ ਦੀ ਦੇਖ ਰੇਖ ਨਹੀਂ ਕੀਤੀ ਜਾਂਦੀ, ਫਿਰ ਬੰਦ ਹੋ ਜਾਂਦੇ।
ਦੇਖੀਏ, ਇਹ ਜਿਹੜੇ ਕੈਮਰੇ ਨੇ, ਮੈਂ ਪਹਿਲਾਂ ਵੀ ਕਿਹਾ ਕਿ ਜੇ ਆਪਾਂ ਆਈਪੀ ਬੇਸਡ ਕੈਮਰਾਜ਼ ਯੂਜ਼ ਕਰਾਂਗੇ ਤਾਂ ਫਿਰ ਆਸਾਨੀ ਹੋ ਜਾਂਦੀ ਹੈ ਤੇ ਰੀਅਲ ਟਾਈਮ ਮੋਨੀਟਰਿੰਗ ਹੋ ਪਾਏਗੀ। ਜੇ ਆਪਾਂ ਪਹਿਲਾਂ ਜਿਹੜੇ ਕਈ ਸਾਰੇ ਕੈਮਰੇ ਨੇ ਉਹ ਨਾਨ ਆਈਪੀ ਕੈਮਰਾਜ਼ ਹੈ, ਤੇ ਉਹਦੇ ਵਿੱਚ ਜੇ ਕੋਈ ਕਹੀਂ ਪੇ ਵੀ ਥੋੜ੍ਹਾ ਜਿਹਾ ਵੀ ਕੱਟ ਲੱਗ ਜਾਂਦਾ, ਇਸੇ ਕਰਕੇ ਮੈਂ ਕਿਹਾ ਕਿ ਜੇ ਕੋਈ ਦੁਕਾਨਦਾਰ ਹੈ, ਉਹਦਾ ਆਪਣਾ ਇੰਟਰਨੈਟ ਕਨੈਕਟੀਵਿਟੀ ਹੈ, ਉਹਦਾ ਕੈਮਰਾ ਲੱਗਿਆ ਹੋਇਆ ਹੈ, ਤਾਂ ਆਈਪੀ ਬੇਸਿਸ 'ਤੇ ਆਪਾਂ ਉਹਦੀ ਰੀਅਲ ਟਾਈਮ ਮੋਨੀਟਰਿੰਗ ਕਰ ਸਕਦੇ ਹਾਂ। ਜਿਹੜਾ ਆਪਾਂ ਲਾਉਂਦੇ ਹਾਂ ਉਹਦੇ ਵਿੱਚ ਕਿਤੇ ਤਾਰ ਵਿੱਚ ਵੀ ਕੱਟ ਆ ਗਿਆ ਤਾਂ ਉਹ ਸਾਰਾ ਜਿਹੜਾ ਸਿਸਟਮ ਹੈ ਉਹ ਬੈਠ ਜਾਂਦਾ ਹੈ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜਾ ਪ੍ਰਾਈਵੇਟ ਲੋਕ ਹੈ, ਘਰ ਹੈ, ਬਾਕੀ ਸਾਰੇ ਉਹਨਾਂ ਦਾ ਵੀ ਸਹਿਯੋਗ ਲਈਏ। ਉਹੀ ਅੱਜ ਦਾ ਜਿਹੜਾ ਮੀਟਿੰਗ ਸੀ ਉਹਦੇ ਵਿੱਚ ਵੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਵੀ ਆਪਣਾ ਜਿਹੜਾ ਕੈਮਰਾ ਹੈ ਉਹਦੀ ਆਈਪੀ ਐਡਰੈਸ ਦੇ ਬੇਸਿਸ 'ਤੇ ਸਾਡੇ ਨਾਲ ਸ਼ੇਅਰ ਕਰ ਲਓ, ਆਪਾਂ ਉਹਦੀ ਜੀ ਰੀਅਲ ਟਾਈਮ ਮੋਨੀਟਰਿੰਗ ਕਰਾਂਗੇ।